ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਕ ਪਾਸੇ ਪੰਜਾਬ ਅਤੇ ਆਰਸੀਬੀ ਦੇ ਵਿਚਕਾਰ ਆਈਪੀਐਲ ਦਾ ਫਾਈਨਲ ਮੈਚ ਖੇਡਿਆ ਗਿਆ, ਜਿੱਥੇ ਕਿ ਆਈਪੀਐਲ ਦੇ ਵਿੱਚ ਆਰਸੀਬੀ ਦੀ ਟੀਮ ਜਿੱਤੀ। ਬਾਅਦ ਵਿੱਚ ਅਜਿਹੀ ਭਗਦੜ ਮਚੀ ਕਿ 11 ਲੋਕਾਂ ਦੀ ਮੌਤ ਹੋ ਗਈ। ਆਰਸੀਬੀ ਦੇ ਸਭ ਤੋਂ ਬੈਸਟ ਅਤੇ ਵੱਡੇ ਖਿਡਾਰੀ ਉੱਤੇ FIR ਦਰਜ ਕਰ ਲਈ ਗਈ ਹੈ। ਉਸ ਦੀਆਂ ਮੁਸੀਬਤਾਂ ਵਧਣਗੀਆਂ ਨਹੀਂ, ਉਹਨਾਂ ਨੂੰ ਜੇਲ੍ਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਾਣਾ ਪੈ ਸਕਦਾ ਹੈ। ਅਸੀਂ ਗੱਲ ਕਰ ਰਹੇ ਹਾਂ Virat Kohli ਦੀ। Virat Kohli ਦੀਆਂ ਮੁਸੀਬਤਾਂ ਵਧ ਗਈਆਂ ਨੇ, ਕਿਉਂਕਿ Virat Kohli ਉੱਤੇ FIR ਦਰਜ ਕਰ ਲਈ ਗਈ ਹੈ। ਦੱਸ ਦਈਏ ਕਿ ਰਾਇਲ ਚੈਲੰਜਰ ਬੰਗਲੌਰ ਦੀ ਇਤਿਹਾਸਕ ਆਈਪੀਐਲ ਦੀ ਜਿੱਤ ਦਾ ਜਸ਼ਨ ਬੰਗਲੌਰ ਵਿੱਚ ਲੋਕਾਂ ਲਈ ਭਾਰੀ ਪੈ ਗਿਆ। ਟਰਾਫੀ ਜਿੱਤਣ ਤੋਂ ਬਾਅਦ ਆਯੋਜਿਤ ਜਿੱਤ ਪਰੇਡ ਦੌਰਾਨ ਚਿੰਨਾ ਸਵਾਮੀ ਸਟੇਡੀਅਮ ਦੇ ਬਾਹਰ ਭਾਰੀ ਭੀੜ ਵਿਚਕਾਰ ਭਗਦੜ ਵਿੱਚ 11 ਲੋਕਾਂ ਦੀ ਦੁਖਦਾਈ ਮੌਤ ਹੋ ਗਈ, ਜਦੋਂ ਕਿ ਲਗਭਗ 50 ਲੋਕ ਜ਼ਖਮੀ ਹੋ ਗਏ। ਹਾਦਸੇ ਤੋਂ ਬਾਅਦ ਪੂਰਾ ਮਾਮਲਾ ਹੁਣ ਤੇਜ਼ ਹੋ ਗਿਆ ਹੈ ਤੇ ਟੀਮ ਦੇ ਸਟਾਰ ਖਿਡਾਰੀ Virat Kohli ਦਾ ਨਾਮ ਵੀ ਪੁਲਿਸ ਜਾਂਚ ਦੇ ਘੇਰੇ ਵਿੱਚ ਆ ਗਿਆ ਹੈ। ਹੁਣ ਕੋਹਲੀ ਵਿਰੁੱਧ ਸ਼ਿਕਾਇਤ ਦਰਜ ਕਰਵਾਈ ਗਈ ਹੈ। ਕੀ ਹੈ ਮਾਮਲਾ, ਦੱਸ ਦਿੰਦੇ ਹਾਂ। ਆਰਸੀਬੀ ਨੇ 30 ਜੂਨ ਨੂੰ ਅਹਿਮਦਾਬਾਦ ਵਿੱਚ ਹੋਏ ਆਈਪੀਐਲ 2025 ਦੇ ਫਾਈਨਲ ਵਿੱਚ ਪੰਜਾਬ ਕਿੰਗਜ਼ ਨੂੰ ਹਰਾ ਕੇ ਪਹਿਲੀ ਵਾਰ ਖਿਤਾਬ ਜਿੱਤਿਆ। ਇਸ ਜਿੱਤ ਤੋਂ ਬਾਅਦ ਬੰਗਲੌਰ ਦੀਆਂ ਸੜਕਾਂ ਤੇ ਤਿਉਹਾਰ ਦਾ ਮਾਹੌਲ ਸੀ। ਅਗਲੇ ਦਿਨ ਜਿਵੇਂ ਹੀ ਪੂਰੀ ਟੀਮ ਟਰਾਫੀ ਲੈ ਕੇ ਸ਼ਹਿਰ ਵਾਪਸ ਆਈ, ਸਟੇਡੀਅਮ ਵਿਧਾਨ ਸਭਾ ਦੇ ਨੇੜੇ ਹਜ਼ਾਰਾਂ ਦੀ ਭੀੜ ਇਕੱਠੀ ਹੋ ਗਈ। ਲੋਕਾਂ ਦੀ ਗਿਣਤੀ ਇੰਨੀ ਜ਼ਿਆਦਾ ਸੀ ਕਿ ਸਥਿਤੀ ਕਾਬੂ ਤੋਂ ਬਾਹਰ ਹੋ ਗਈ ਅਤੇ ਭਗਦੜ ਮਚ ਗਈ, ਜਿਸ ਕਾਰਨ ਇੱਕ ਵੱਡਾ ਘਾਤਕ ਹਾਦਸਾ ਵਾਪਰਿਆ। 11 ਲੋਕਾਂ ਦੀ ਮੌਤ ਹੋਈ ਅਤੇ 50 ਲੋਕ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਜੇਰੇ ਇਲਾਜ ਦੇ ਲਈ ਉਹ ਵੱਖ-ਵੱਖ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਏ ਗਏ ਨੇ ਤੇ ਮੰਗ ਕੀਤੀ ਜਾ ਰਹੀ ਹੈ, ਜਿਨ੍ਹਾਂ ਦੇ ਡੀਅਰ ਅਤੇ ਨੀਅਰ ਵਨ ਇਸ ਸੰਸਾਰ ਨੂੰ ਛੱਡ ਕੇ ਅਲਵਿਦਾ ਕਹਿ ਗਏ ਨੇ, ਉਹ ਕਹਿ ਰਹੇ ਨੇ ਕਿ Virat Kohli ਉੱਤੇ FIR ਦਰਜ ਕੀਤੀ ਜਾਵੇ। ਯਾਨੀ ਕਿ ਪੰਜਾਬ ਦਾ ਹਾਰਨਾ ਅਤੇ ਆਰਸੀਬੀ ਨੂੰ ਜਿੱਤਣਾ ਬੜਾ ਮਹਿੰਗਾ ਪੈ ਗਿਆ ਹੈ। ਬੜੇ ਵੱਡੇ ਪੈਮਾਨੇ ਤੇ ਇਸ ਦੀ ਜਾਂਚ ਹੋਵੇਗੀ, ਦੋਸ਼ੀ ਨੇ ਜਿਹੜੇ ਉਹਨਾਂ ਨੂੰ ਸਜ਼ਾ ਵੀ ਦਿੱਤੀ ਜਾਵੇਗੀ। ਆਖਿਰਕਾਰ ਇਹਨਾਂ ਖਿਡਾਰੀਆਂ ਦਾ, ਇਹਨਾਂ ਪਲੇਅਰਸ ਦਾ ਕਸੂਰ ਕੀ ਹੈ, ਇਹ ਵੀ ਦੱਸਣਾ ਚਾਹੀਦਾ ਹੈ FIR ਕੱਟਣ ਤੋਂ ਪਹਿਲਾਂ। ਧੰਨਵਾਦ।